ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, PSSSB ਵੱਲੋਂ ਨਵੀਆਂ ਜਿਹੜੀ ਕਲਰਕ ਪੋਸਟਾਂ ਸੀਗੀਆਂ ਉਹਨਾਂ ਪੁਰਾਣੀਆਂ, ਉਹਨਾਂ ਦੇ ਲਈ ਵੇਟਿੰਗ ਲਿਸਟ ਜਾਰੀ ਕੀਤੀ ਗਈ ਹੈ ਤੇ ਉਸ ਲਿਸਟ ਦੇ ਵਿੱਚ ਕਿਹੜੇ ਕਿਹੜੇ ਨਾਮ ਨੇ, ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਲਿਸਟ ਤੇ ਹੋਰ ਕੀ ਜਾਣਕਾਰੀ ਦਿੱਤੀ ਗਈ ਇਸ ਨੋਟਿਸ ਦੇ ਵਿੱਚ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਇਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦੇਣਾ ਲਾਈਕ ਅਤੇ ਸ਼ੇਅਰ ਤੇ ਕਮੈਂਟ ਕਰਕੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਪੁੱਛ ਸਕਦੇ ਹੋ। ਤਾਂ ਦੇਖੋ ਜੀ, ਫਾਈਨਲ ਜਿਹੜੀ ਫਿਫਥ ਲਿਸਟ ਹੈ ਕੈਂਡੀਡੇਟ ਦੀ, ਠੀਕ ਹੈ ਜੀ, ਨੌਨ ਜੁਆਇਨਿੰਗ ਪੋਸਟ ਦੇ ਮਤਲਬ ਕਿ ਲਈ। ਦੇਖੋ ਜੀ, ਇਸ਼ਤਿਹਾਰ ਨੰਬਰ 17 2021। ਤਾਂ ਦੋਸਤੋ, ਮਤਲਬ ਕਿ ਇਹ 2021 ਦੀਆਂ ਪੋਸਟਾਂ ਸੀਗੀਆਂ, ਠੀਕ ਹੈ ਜੀ, ਜਿਹੜੀਆਂ 2021 ਦੇ ਵਿੱਚ ਕਲਰਕ ਭਰਤੀ ਦੀਆਂ ਨੌਨ ਜੁਆਇਨਿੰਗ ਅਸਾਮੀਆਂ ਦੇ ਵਿਰੁੱਧ ਚੁਣੇ ਗਏ ਉਮੀਦਵਾਰਾਂ ਦੀ ਪੰਜਵੀਂ ਫਾਈਨਲ ਸੂਚੀ। ਤਾਂ ਦੇਖੋ ਜੀ, ਆਪਨੇ ਅਲੋਟਮੈਂਟ ਸੈਂਟਰ ਨੇ, ਠੀਕ ਹੈ ਜੀ, ਡਿਪਾਰਟਮੈਂਟ ਜਿਨ੍ਹਾਂ ਨੂੰ ਕਹਿ ਸਕਦੇ ਆਪਾਂ। ਤੇ ਇੱਧਰ ਆਪਣਾ ਐਪਲੀਕੇਸ਼ਨ ਨੰਬਰ ਹੈ, ਆ ਨੇਮ ਹੈ, ਆ father name, gender, category, date of birth, marks ਕਿੰਨੇ ਆਏ ਸੀ ਔਰ ਸਿਲੈਕਸ਼ਨ ਕੈਟਾਗਰੀ, ਸਭ ਕੁਝ ਦੱਸਿਆ ਹੈ। ਸੋ ਦੋਸਤੋ, ਇਹ ਕੁੱਲ ਆਪਣੇ ਕੋਲ ਇਸ ਲਿਸਟ ਦੇ ਵਿੱਚ ਆਪਣੇ ਕੋਲ 94 ਬੱਚੇ ਇਹ ਜਿਹੜੇ ਨੇ ਹਾਈ ਇਹਦੇ ਵਿੱਚ ਸਿਲੈਕਟ ਹੋਏ ਨੇ। ਇਹ ਸੂਚੀ ਤਿਆਰ ਕਰਨ ਸਮੇਂ ਪੂਰੀ ਸਾਵਧਾਨੀ ਵਰਤੀ ਗਈ ਹੈ, ਠੀਕ ਹੈ ਜੀ। ਤੇ ਇਸ ਸੂਚੀ ਵਿੱਚ ਨਾਮ ਆ ਜਾਣ ਤੇ ਉਮੀਦਵਾਰ ਦੀ ਕਲਰਕ ਦੀ ਅਸਾਮੀ ਦੇ ਅਧਿਕਾਰ ਨਹੀਂ ਬਣ ਜਾਂਦਾ। ਉਮੀਦਵਾਰਾਂ ਨੂੰ ਵਿਭਾਗ ਦੀ ਅਲਾਟਮੈਂਟ ਉਹਨਾਂ ਦੀ ਪ੍ਰੈਫਰੈਂਸ ਤੇ ਮੈਰਿਟ ਦੇ ਆਧਾਰ ਤੇ ਕੀਤੀ ਗਈ ਹੈ। ਤੇ ਬਾਕੀ ਅੱਗੇ ਦੀ ਜਾਣਕਾਰੀ ਤੁਹਾਨੂੰ ਮਿਲੇਗੀ ਅਗਲੇ ਨੋਟਿਸ ਦੇ ਵਿੱਚ। ਸੋ ਦੋਸਤੋ, ਉਦੋਂ ਤੱਕ ਬਣੇ ਰਹੋ। ਤਾਂ ਇਹ ਨੋਟਿਸ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ ਨੇ, ਉਹਨਾਂ ਨੂੰ ਪਹਿਲਾਂ ਕੰਗ੍ਰੈਚੁਲੇਸ਼ਨਸ। ਤੇ ਜੇਕਰ ਤੁਸੀਂ ਨਹੀਂ ਜੁਆਇਨਿੰਗ ਕਰਨੀ ਤਾਂ ਵੀ ਕੋਈ ਚੱਕਰ ਨਹੀਂ, ਤੁਸੀਂ ਅਦਰ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਸੋ ਇਹ ਵੇਟਿੰਗ ਲਿਸਟ ਜਾਰੀ ਹੋ ਚੁੱਕੀ ਹੈ। ਹੁਣ ਬਾਕੀ ਦੀਆਂ, ਇਹ ਦੋਸਤੋ 2021 ਦੀਆਂ ਪੋਸਟਾਂ ਸੀਗੀਆਂ। ਸੋ ਜੇਕਰ ਇਹ 2021 ਦੇ ਵਿੱਚ ਇੰਨੀਆਂ ਪੋਸਟਾਂ ਖਾਲੀ ਰਹਿ ਗਈਆਂ ਨੇ ਤਾਂ 2022 ਦੇ ਵਿੱਚ ਵੀ ਹੋਣਗੀਆਂ। ਸੋ ਦੋਸਤੋ, ਕਦੇ ਵੀ ਹੌਸਲਾ ਨਾ ਹਾਰੋ, ਆਪਣੇ ਪੇਪਰਾਂ ਦੀ ਤਿਆਰੀ ਰੱਖਿਆ ਕਰੋ, ਠੀਕ ਹੈ ਜੀ। ਤੇ ਧੰਨਵਾਦ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਦੇ ਲਈ।